ਹਾਲੇਲੂਇਆ। ਇਹ ਸਿਸਟਰ, ਇਹਨਾਂ ਦੀ ਸਿਸਟਰ ਦੀ ਗਵਾਹੀ ਆ ਕਿ ਜੋ ਉਹਨਾਂ ਦੇ ਮੱਝਾਂ ਸੀਗੀਆਂ ਵੀ ਉਹ ਘਰ ਵਿੱਚ ਨਹੀਂ ਟਿਕਦੀਆਂ ਸੀ, ਵੀ ਇਹ ਵੇਚ ਦਿੰਦੇ ਸੀਗੇ ਡਰਦੇ ਵੀ ਕੋਈ ਸਾਡੀ ਮੱਝ ਨੂੰ ਕੋਈ ਨੁਕਸਾਨ ਨਾ ਹੋ ਜੇ। ਇਹ ਜਾਣੀ ਦੀ ਸੂਣ ਹੋਣ, ਜਿਹੜੀ ਮੱਝ ਸੂਣ ਵਾਲੀ ਹੁੰਦੀ ਸੀ, ਸੂਣ ਹੋਣ ਤੋਂ ਪਹਿਲਾਂ ਹੀ ਵੇਚ ਦਿੰਦੇ ਹੁੰਦੇ ਸੀ ਵੀ ਕਿਤੇ ਸਾਡੀ ਮੱਝ ਨੂੰ ਕੁਛ ਹੋ ਨਾ ਜਾਵੇ। ਇਹਨਾਂ ਦੇ ਮਨ ਵਿੱਚ ਡਰ ਸੀਗਾ। ਪਰ ਜੋ ਇਹਨਾਂ ਦੀ ਸਿਸਟਰ ਆਏ ਪਰਮੇਸ਼ਰ ਦੇ ਵਿੱਚ ਸੀ, ਪਰਮੇਸ਼ਰ ਦੇ ਤੇ ਪੂਰਾ ਵਿਸ਼ਵਾਸ ਕਰਦੀ ਸੀ। ਜਦੋਂ ਇਹ ਇਹਨਾਂ ਕੋਲ ਆਏ ਹੋਣਗੇ ਘਰ, ਇਹਨਾਂ ਨੇ ਪਰਮੇਸ਼ਰ ਬਾਰੇ ਇਹਨਾਂ ਨੂੰ ਦੱਸਿਆ ਤੇ ਇਹਨਾਂ ਨੇ ਅਨੋਇੰਟਿੰਗ ਆਇਲ ਦਿੱਤਾ ਵੀ ਤੁਸੀਂ ਜਾ ਕੇ ਆਹ ਮੱਝ ਦੇ ਕਿੱਲਿਆਂ ਤੇ ਲਗਾ ਦਿਓ, ਇਹਨਾਂ ਨੇ ਜਿਵੇਂ ਤੁਹਾਡੇ ਘਰ ਵਿੱਚ ਕੋਈ ਮੱਝ ਆ ਉਹਦੇ ਲਗਾ ਦਿਓ। ਤੇ ਇਹਨਾਂ ਨੇ ਉਹੀ ਕੀਤਾ, ਇਹਨਾਂ ਨੇ ਪੂਰੇ ਵਿਸ਼ਵਾਸ ਦੇ ਨਾਲ, ਪੂਰੇ ਫੇਥ ਦੇ ਨਾਲ ਅਨੋਇੰਟਿੰਗ ਆਇਲ ਨੂੰ ਮੱਝ ਤੇ ਅਪਲਾਈ ਕੀਤਾ, ਕਿੱਲਿਆਂ ਤੇ ਵੀ ਅਪਲਾਈ ਕੀਤਾ। ਤੇ ਧੰਨਵਾਦ ਕਰਦੇ ਪਰਮੇਸ਼ਰ ਦਾ ਕਿ ਕਿੱਥੇ ਇੱਕ ਵੀ ਮੱਝ ਨਹੀਂ ਸੀ, ਪਰਮੇਸ਼ਰ ਨੇ ਤਿੰਨ ਮੱਝਾਂ ਦੇ ਨਾਲ ਇਹਨਾਂ ਨੂੰ ਬਲੈਸ ਕੀਤਾ। Hallelujah, hallelujah, thank you Jesus, thank you Jesus, hallelujah, hallelujah, thank you Jesus.
Hallelujah. Thank you, Jesus. Hallelujah, hallelujah. Thank you, Jesus.
ਇਹ ਕਹਿੰਦੇ ਆ ਵੀ ਪਹਿਲਾਂ ਤਾਂ ਕੋਈ ਮੱਝ ਨਹੀਂ ਸੀ ਟਿਕਦੀ ਸੀ, ਹੁਣ ਪ੍ਰਭੂ ਨੇ ਤਿੰਨ ਮੱਝਾਂ ਦੇ ਨਾਲ ਬਲੈਸ ਕੀਤਾ ਉਹਨਾਂ ਨੂੰ। Hallelujah, hallelujah, thank you Jesus, thank you Jesus.